ਕੀ ਸਮਝਾਵਾਂ, ਕੁਝ ਸਮਝ ਨਾ ਪਾਵਾਂ, ਉਸ ਰੱਬ ਦੇ ਵਰਗਾ ਇੱਕ ਲਫ਼ਜ਼ ਬਣਾਵਾਂ। ਭੁੱਲ ਕੇ ਹਰ ਇੱਕ ਨਾਮ ਨੂੰ ਇਹ ਦਿਲ ਜਦ ਵੀ ਲਬਾਂ ਨੂੰ ਖੋਲਦਾ, ਬੋਲਦਾ ਬੋਲਦਾ ਦਿਲ ਸਾਈਆਂ ਸਾਈਆਂ ਬੋਲਦਾ, ਬੋਲਦਾ ਬੋਲਦਾ ਦਿਲ ਸਾਈਆਂ ਸਾਈਆਂ ਬੋਲਦਾ, ਬੋਲਦਾ ਬੋਲਦਾ ਦਿਲ, ਬੋਲਦਾ ਬੋਲਦਾ ਦਿਲ ਸਾਈਆਂ।
ਅ, ਅੱਜ ਮੇਰਾ ਪਹਿਲਾ ਦਿਨ ਹੈ ਜੀ ਕੈਂਪੇਨਿੰਗ ਦਾ। ਮੋਗੇ ਪਹੁੰਚਿਆ, ਮੋਗੇ ਤੋਂ ਸ਼ੁਰੂਆਤ ਕੀਤੀ ਆ। ਬੜਾ ਪਿਆਰ ਮਿਲ ਰਿਹਾ, ਬੜੇ ਪਿਆਰੇ ਲੋਕ ਨੇ ਇੱਥੇ ਸਾਰੇ ਜਾਣੇ। ਅ, ਬਸ ਇਹੀ ਹੈ ਕਿ ਇੱਕ ਤਰੀਕ ਨੂੰ ਤੁਸੀਂ ਮੇਰੇ ਫਾਦਰ ਜਨਾਬ ਪਦਮ ਸ਼੍ਰੀ ਹੰਸਰਾਜ ਹੰਸ ਜੀ ਨੂੰ ਵੋਟ ਪਾਓ ਤੇ ਜਿਤਾਓ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਵਿਰੋਧ ਹੋ ਰਿਹਾ ਹੈਗਾ, ਉਹ ਤੁਹਾਨੂੰ ਕੀ ਲੱਗਦਾ ਕਿ ਇਸੇ ਤਰ੍ਹਾਂ ਵਿਰੋਧ ਰਹੇਗਾ ਜਾਂ ਤੁਸੀਂ ਆਪ?
ਨਹੀਂ ਜੀ, ਮੇਰੇ ਡੈਡ ਇੰਨੇ ਪਿਆਰੇ ਨੇ, ਉਹਨਾਂ ਨੇ ਪਿਆਰ ਨਾਲ ਸਾਰਿਆਂ ਨੂੰ ਮਨਾ ਲੈਣਾ, ਅਹ, ਮੈਨੂੰ ਪਤਾ ਹੈ। ਔਰ ਅਹ, ਸਾਡੀ ਫੈਮਿਲੀ ਦਾ ਇਹੀ ਦਸਤੂਰ ਆ, ਇਹੀ ਰਿਵਾਜ਼ ਆ ਕਿ ਰੁੱਸੇ ਨੂੰ ਪਿਆਰ ਨਾਲ ਮਨਾ ਲਈਦਾ ਜਾਂ ਗਾ ਕੇ ਮਨਾ ਲਈਦਾ ਸੀ, ਤੇ ਇਹੀ ਕੋਸ਼ਿਸ਼ ਕਰ ਰਹੇ ਹਾਂ।
ਤੁਸੀਂ ਹੰਸਰਾਜ ਦੇ ਬੇਟੇ ਹੋ, ਅੱਜ ਉਹਨਾਂ ਦੀ ਸਪੋਰਟ ਕਰ ਰਹੇ ਹੋ, ਵਿਰੋਧ ਹੋ ਰਿਹਾ ਵਾ, ਕਿਉਂ ਹੋ ਰਿਹਾ ਵਿਰੋਧ?
ਵਿਰੋਧ ਮੈਨੂੰ ਆਪ ਨਹੀਂ ਸਮਝ ਆ ਰਹੀ ਜੀ ਕਿਉਂ ਹੋ ਰਿਹਾ, ਬਟ ਚਲੋ ਅਹ, ਜੇ ਵਿਰੋਧ ਕਰ ਵੀ ਰਹੇ ਨੇ ਤੇ ਮੈਂ ਕਹਿੰਦਾ ਠੀਕ ਹੈ, ਉਹਨਾਂ ਦਾ ਰਾਈਟ ਹੈ ਜੀ ਵਿਰੋਧ ਕਰਨਾ, ਬਟ ਕੁਝ ਤਰੀਕਾ ਉਹਨਾਂ ਦਾ ਮੈਨੂੰ ਸਾਰਿਆਂ ਨੂੰ ਨਹੀਂ ਸ਼ੋਭਾ ਦੇ ਰਿਹਾ ਜਾਂ ਅੱਛਾ ਨਹੀਂ ਲੱਗ ਰਿਹਾ। ਮੈਂ ਇਹੀ ਅਪੀਲ ਕਰੂੰਗਾ, ਤੁਹਾਡੇ ਆਪਣੇ ਬੱਚੇ ਆਂ ਜੀ ਅਸੀਂ। ਅਹ, ਪੰਜਾਬ ਨੇ ਸਾਨੂੰ ਬਹੁਤ ਕੁਝ ਦਿੱਤਾ, ਹਮੇਸ਼ਾ ਹੀ ਪਿਆਰ, ਸਤਿਕਾਰ, ਹਰ ਕੁਛ ਦਿੱਤਾ, ਤੇ ਜੇ ਤੁਹਾਨੂੰ ਲੱਗਦਾ ਵੀ ਕੁਛ ਗਲਤ ਆ ਜਾਂ ਇਹ ਆ ਤਾਂ ਹੱਥ ਜੋੜ ਕੇ ਮਾਫੀ ਆ, ਗਲਤੀ।
ਤੁਸੀਂ ਕਹਿ ਰਹੇ ਹੋ ਰਾਈਟ ਆ ਉਹਨਾਂ ਦਾ, ਕੀ ਰਾਈਟ ਆ? ਕਿਉਂ, ਕੀ ਮੰਗਾਂ ਨੇ ਜੀ ਕਿਸਾਨਾਂ ਨੂੰ ਅਹ, ਮੰਗ ਰਹੇ ਨੇ?
ਮੈਨੂੰ ਨਹੀਂ ਪਤਾ ਜੀ ਕੀ ਮੰਗ ਰਹੇ ਨੇ ਉਹ, ਬਟ ਮੈਂ ਇਹੀ ਕਹਿੰਦਾ ਅਹ, ਕਿ ਦੇਖੋ, ਕੁਛ ਲਿਮਿਟਿਡ ਜਿਹੜੇ ਹੈਗੇ ਨੇ ਲੋਕ, ਉਹ ਇੱਕ ਪ੍ਰੋਪਗੈਂਡਾ ਵੀ ਚਲਾ ਰਹੇ ਨੇ ਕੁਛ ਉਹਨਾਂ ਦੇ ਖਿਲਾਫ, ਕਿ ਕਿਉਂਕਿ ਕੈਂਡੀਡੇਟਸ ਤਾਂ ਹੋਰ ਵੀ ਬਹੁਤ ਨੇ, ਬਟ ਜ਼ਿਆਦਾ ਉਹਨਾਂ ਦਾ ਹੀ ਹੋ ਰਿਹਾ, ਤੇ ਤਾਂ ਕਰਕੇ ਕੱਲ੍ਹ ਇਮੋਸ਼ਨਲ ਵੀ ਹੋ ਗਏ ਸੀਗੇ ਕਿ ਕਿਉਂ ਮੇਰੇ ਨਾਲ ਹੀ ਕਿਉਂ ਇੱਦਾਂ ਕਰ ਰਹੇ। ਬਸ ਸਾਨੂੰ ਇਹੀ ਆ, ਬੀਇੰਗ ਅ ਸਨ ਮੈਂ ਉਹਨਾਂ ਦੇ ਨਾਲ ਖੜ੍ਹਾ ਹਾਂ, ਉਹਨਾਂ ਦੀ ਕੈਂਪੇਨਿੰਗ ਤੇ ਆਇਆ ਬਸ।